ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਖੜ੍ਹ ਕੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਤੇ ਇਹ ਤਸਵੀਰਾਂ ਰੇਲਵੇ ਸਟੇਸ਼ਨ ਦੀਆਂ ਨੇ ਤੇ ਇਹ ਕਿਸਾਨ ਹੁਣ ਮੁੜ ਤੋਂ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਭਾਜੜਾਂ ਪਵਾਉਣ ਦੀ ਤਿਆਰੀ ਖਿੱਚ ਚੁੱਕੇ ਨੇ। ਦੱਸ ਦਈਏ ਕਿ ਦੇਸ਼ ਦੇ ਦੋ ਵੱਡੇ ਫੋਰਮਾਂ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸ਼ੰਭੂ ਬਾਰਡਰ ਲਈ amritsar ਰੇਲਵੇ ਸਟੇਸ਼ਨ ਤੋਂ ਜਥਾ ਰਵਾਨਾ ਕੀਤਾ ਹੈ। ਕਿਸਾਨ ਆਗੂ ਸਰਬਨ ਸਿੰਘ ਪੰਧੇਰ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਧਰਨਾ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਜਾਰੀ ਰਹੇਗਾ, ਕਿਉਂਕਿ ਹਰਿਆਣਾ ਦੇ ਵੱਲੋਂ ਜਿਹੜੇ ਕਿਸਾਨਾਂ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਕਿਸਾਨ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਪੱਕੇ ਡੇਰੇ ਲਗਾ ਕੇ ਬੈਠੇ ਨੇ। ਸਰਬਨ ਸਿੰਘ ਪੰਧੇਰ ਨੇ ਕਿਹਾ ਕਿ ਕੱਲ੍ਹ 2 ਦਿਨ ਅਸੀਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਤੇ ਕੇਂਦਰ ਸਰਕਾਰ ਦੀਆਂ ਅਰਥੀਆਂ ਵੀ ਸਾੜਾਂਗੇ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਹਾਂ ਦੇਖੋ, ਦੋਵਾਂ ਫੋਰਮਾਂ ਵੱਲੋਂ ਜਿਹੜਾ 13 ਫਰਵਰੀ ਦਾ ਮੋਰਚਾ ਜਾਰੀ ਆ, ਕਿਸਾਨ ਮਜ਼ਦੂਰ ਮੋਰਚਾ ਤੇ SKM NP ਵੱਲੋਂ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਾਜਸਥਾਨ ਦੇ ਬਾਰਡਰਾਂ ਤੇ ਚੱਲ ਰਿਹਾ ਹੈਗਾ ਵਾ, ਲਗਭਗ 9 ਮਹੀਨੇ ਉਹਨੂੰ ਹੋ ਚੱਲੇ ਆ। ਔਰ ਉਸ ਮੋਰਚੇ 'ਚ ਲਗਾਤਾਰ amritsar ਜ਼ਿਲ੍ਹੇ ਦੇ ਜਥੇ ਜਾਂਦੇ ਹੈਗੇ ਆ। ਔਰ ਉਸੇ ਤਰ੍ਹਾਂ ਜਥਾ ਜਿਹੜਾ ਵਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਬੀਬੀਆਂ ਭੈਣਾਂ ਦਾ amritsar ਜ਼ਿਲ੍ਹੇ ਦਾ ਜਥਾ ਅੱਜ ਸਟੇਸ਼ਨ ਤੋਂ ਇੱਥੋਂ ਵੀ ਰਵਾਨਾ ਹੋ ਰਿਹਾ। ਕੁਝ ਲੋਕ ਸਾਡੇ ਪਹਿਲੋਂ ਅਰਲੀ ਮਾਰਨਿੰਗ ਗੱਡੀਆਂ ਤੇ ਚੜ੍ਹ ਗਿਆ, ਕੁਝ ਬਿਆਸ ਤੋਂ, ਕੁਝ ਜੰਡਿਆਲਾ ਗੁਰੂ ਤੋਂ, ਜਿਵੇਂ ਜਿਵੇਂ ਕਿਸੇ ਨੂੰ ਸੂਟੇਬਲ ਲੱਗਦਾ ਅੱਜ ਸ਼ੰਭੂ ਬਾਰਡਰ ਨੂੰ ਕਿਸਾਨਾਂ ਮਜ਼ਦੂਰਾਂ ਨੇ ਰਵਾਨਾ ਹੋਏ ਹੈਗੇ ਆ। ਔਰ ਇਹ ਜਥੇ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਮੋਦੀ ਸਰਕਾਰ MSP legal guarantee ਕਾਨੂੰਨ ਨਹੀਂ ਬਣਾ ਕੇ ਦਿੰਦੀ ਹੈਗੀ, ਜਦੋਂ ਤੱਕ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਨਹੀਂ ਹੁੰਦਾ, ਫਸਲੀ ਬੀਮਾ ਯੋਜਨਾ ਨਹੀਂ ਮਿਲਦੀ ਹੈਗੀ, ਨਰੇਗਾ 200 ਦਿਨ ਔਰ ਉਹਦੀ ਦਿਹਾੜੀ 700 ਰੁਪਈਆ, ਭਾਰਤ WTO ਤੋਂ ਬਾਹਰ ਨਹੀਂ ਆਉਂਦਾ ਹੈਗਾ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਔਰ ਇਹ ਤੋਂ ਗਾਹਾਂ ਲਖੀਮਪੁਰ ਖੀਰੀ ਦਾ ਇਨਸਾਫ, ਸਾਰੇ ਕੇਸ ਦਿੱਲੀ ਨਾਲ ਸੰਬੰਧਿਤ ਵਾਪਸ ਲੈਣੇ ਚਾਹੀਦੇ ਆ। ਇਹਨਾਂ ਨੂੰ ਲੈ ਕੇ ਸਾਡਾ ਮੋਰਚਾ ਜਾਰੀ ਆ। ਤੁਸੀਂ ਜਾਣਦੇ ਹੋ ਕੱਲ ਜਿਹੜੇ ਕੇਂਦਰ ਦੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਜਿਵੇਂ ਉਹਨਾਂ ਨੇ ਕਿਸਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆ ਇਹ ਗੱਲ ਕਹੀ ਸੀ ਵੀ ਕਿਸਾਨਾਂ ਦੀਆਂ ਆਗੂ ਬਣਨ ਤੋਂ ਪਹਿਲੋਂ ਦੀਆਂ ਜਾਇਦਾਦਾਂ ਕੀ ਸੀਗੀਆਂ, ਉਦੋਂ ਬਾਅਦ ਦੀ ਉਹਨਾਂ ਦੀ ਅਸੀਂ ਇਲੈਕਸ਼ਨਾਂ ਤੋਂ ਬਾਅਦ ਜਿਹੜੀ ਆ ਉਹ ਜਾਂਚ ਕਰਾਵਾਂਗੇ। ਅਸੀਂ ਰਵਨੀਤ ਬਿੱਟੂ ਜੀ ਨੂੰ ਚੈਲੰਜ ਕਰਦੇ ਹਾਂ ਵੀ ਤੁਹਾਡੀ 11 ਸਾਲ ਦੀ ਸਰਕਾਰ ਰਹੀ, ਤੁਹਾਨੂੰ ਰੋਕਿਆ ਕਿਹਨੇ ਆ ਵੀ ਕਿਸਾਨ ਲੀਡਰਾਂ ਦੀ ਜਾਂਚ ਨਾ ਕਰੋ। ਅਸੀਂ ਤਾਂ ਕਹਿੰਦੇ ਬਿੱਟੂ ਸਾਹਿਬ ਜੇ ਦਮ ਹੈਗਾ ਔਰ ਏਜੰਸੀਆਂ ਲਿਆਓ, ਤੁਹਾਡੀ ਜਾਂਚ ਵੀ ਹੋਣੀ ਚਾਹੀਦੀ ਆ ਵੀ ਤੁਹਾਡੀ ਪਰਿਵਾਰ ਸਿਆਸਤ ਤੋਂ ਆਉਣ ਤੋਂ ਪਹਿਲਾਂ ਉਹਨਾਂ ਦੀ ਕੀ ਜਾਂਚ ਸੀ, ਬਾਅਦ ਤੱਕ ਕੀ ਬਣੀ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹਨਾਂ ਗੱਲਾਂ ਤੇ। ਔਰ ਕਿਉਂਕਿ ਰਵਨੀਤ ਬਿੱਟੂ ਜੀ ਪਹਿਲੋਂ ਜਦੋਂ ਕਾਂਗਰਸ 'ਚ ਸੀਗੇ ਤੇ ਸਾਡੀਆਂ ਮੰਗਾਂ ਦਾ ਸਮਰਥਨ ਕਰਦੇ ਸੀ, ਸਾਡੇ ਨਾਲ ਹਮਾਇਤ ਕਰਦੇ ਸੀਗੇ, ਔਰ ਜਦੋਂ ਹੁਣ ਉਹ ਭਾਜਪਾ 'ਚ ਚਲੇ ਗਏ ਆ ਤੇ ਉਹ ਸਾਡੇ ਵਿਰੋਧ ਬੋਲ ਰਹੇ ਹੈਗੇ ਨੇ। ਇਹ ਨਾਗਪੁਰ ਦੀ ਟ੍ਰੇਨਿੰਗ ਹੈਗੀ ਆ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ। ਔਰ ਅਸੀਂ ਕਹਿੰਦੇ ਆ ਵੀ ਸ਼ੈਲਰ ਮਾਲਕਾਂ ਨੂੰ, ਆੜ੍ਹਤੀਆਂ ਨੂੰ ਵੀ ਇੱਥੇ ਬਿਆਨ ਦੇਣਾ ਚਾਹੀਦਾ। ਉਹ ਕਿਹਾ ਵੀ ਬਹੁਤ ਸਾਰੇ ਕਿਸਾਨ ਆਗੂ ਕਹਿੰਦੇ ਸ਼ੈਲਰ ਆ ਉਹਨਾਂ ਕੋਲੇ, ਆੜ੍ਹਤੀਏ ਨੇ। ਮੈਂ ਕਹਿੰਦਾ ਕੋਈ 100 ਦੇ ਵਿੱਚੋਂ ਦੋ ਹੋ ਵੀ ਸਕਦੇ ਆ, ਤੇ ਕੀ ਕਿਸੇ ਦਾ ਕੋਈ ਨਿੱਜੀ ਕਿੱਤਾ ਵਾ ਆੜ੍ਹਤੀਏ ਦਾ, ਸ਼ੈਲਰ ਦਾ, ਤੇ ਉਹ ਕੀ ਗੁਨਾਹ, ਉਹ ਕਿਹੜੇ ਕ੍ਰਾਈਮ ਵਾਲੇ ਜ਼ੁਮਰੇ ਚ ਆਉਂਦਾ? ਉਸ ਹਿਸਾਬ ਨਾਲ ਦੇ ਭਾਜਪਾ ਚ, ਅਕਾਲੀ ਦਲ ਚ, ਕਾਂਗਰਸ ਚ, ਆਮ ਆਦਮੀ ਪਾਰਟੀ ਚ, ਸਿਆਸਤਦਾਨਾਂ ਵਿੱਚ ਤਾਂ ਸਾਰੇ ਹੀ ਸ਼ੈਲਰ ਮਾਲਕ ਹੁੰਦੇ, ਆੜ੍ਹਤੀਏ ਹੁੰਦੇ ਹੈਗੇ ਆ। ਫਿਰ ਤੋਂ ਦੂਸਰਾ, ਇਸ ਕਰਕੇ ਸਾਡੀ ਜਥੇਬੰਦੀ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ ਵਾ ਵੀ ਰਵਨੀਤ ਬਿੱਟੂ ਦੀਆਂ ਅੱਜ ਵੀ ਤੇ ਕੱਲ੍ਹ ਵੀ ਅਰਥੀਆਂ ਸਾੜੀਆਂ ਜਾਣਗੀਆਂ ਪੂਰੇ punjab ਪੱਧਰ ਦੇ ਵਿੱਚ। ਤੋ ਇਹ ਅਸੀਂ ਫੈਸਲਾ ਕਰ ਲਿਆ। ਇਸ ਕਰਕੇ ਅੱਜ ਤੇ ਕੱਲ੍ਹ ਜਿਹੜਾ ਵਾ ਅਸੀਂ ਰਵਨੀਤ ਬਿੱਟੂ ਦੀਆਂ ਅਰਥੀਆਂ ਤੇ ਕੇਂਦਰ ਦੀਆਂ ਅਰਥੀਆਂ ਸਾੜਾਂਗੇ। ਕਿਸਾਨਾਂ ਨੂੰ ਨਿਸ਼ਾਨਾ ਬਣਾਉਣਾ, ਕਿਸਾਨਾਂ ਦੀ ਕਿਰਦਾਰ ਕੁਸ਼ੀ ਕਰਨਾ ਇਸ ਵੇਲੇ ਸਭ ਤੋਂ ਵੱਡਾ ਚੈਲੰਜ ਦੇਸ਼ ਦੀ ਮੋਦੀ ਸਰਕਾਰ ਦੇ ਸਾਹਮਣੇ ਕਿਸਾਨ ਤੇ ਮਜ਼ਦੂਰ ਹੈ। ਇਸ ਕਰਕੇ ਬਿੱਟੂ ਸਾਹਿਬ ਉਹਨੂੰ ਨਿਸ਼ਾਨਾ ਬਣਾ ਰਹੇ ਆ।
ਖੈਰ, ਦੱਸ ਦਈਏ ਕਿ ਕਿਸਾਨ ਲਗਾਤਾਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਕੇਂਦਰ ਸਰਕਾਰ ਦੇ ਖਿਲਾਫ ਤੇ ਉਹ ਮੁੜ ਤੋਂ ਦਿੱਲੀ ਜਾਣਾ ਚਾਹੁੰਦੇ ਨੇ, ਜਿਹਦੇ ਚੱਲਦੇ ਉਹਨਾਂ ਨੂੰ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਰੋਕਿਆ ਹੋਇਆ। ਤਾਂ ਹੁਣ ਕਿਸਾਨ ਵੱਡੀ ਗਿਣਤੀ ਦੇ ਵਿੱਚ ਮੁੜ ਤੋਂ ਸ਼ੰਭੂ ਬਾਰਡਰ ਦੇ ਉੱਤੇ ਬੈਠਣ ਲਈ ਤਿਆਰ ਹੋ ਰਹੇ ਨੇ, ਕਿਉਂਕਿ ਪਹਿਲਾਂ ਹੀ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਪੱਕਾ ਮੋਰਚਾ ਲੱਗਿਆ ਹੋਇਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।